ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਹਮੇਸ਼ਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਤੇ ਸੁੱਖ ਸ਼ਾਂਤੀ ਰੱਖੇ। ਤੇ ਅੱਜ ਅਸੀਂ ਵੀਡੀਓ ਬਣਾਉਣ ਲੱਗੇ ਆਂ ਏਕਮ ਤੇ ਸਰਤਾਜ ਦੀ। ਉਹਨਾਂ ਦੀ ਵੀਡੀਓ ਇਹ ਬਣਾਉਣ ਲੱਗੇ ਆਂ ਕਿ ਗੋਲ ਗੱਪਿਆਂ ਦਾ ਕਰਾਉਣਾ ਚੈਲੰਜ ਤੇ ਗੋਲ ਗੱਪੇ ਕੱਢ ਕੇ ਤੇ ਦੋਵਾਂ ਦਾ ਚੈਲੰਜ ਕਰਾਉਣਾ, ਕੌਣ ਜਿੱਤਦਾ ਤੇ ਕੌਣ ਹਾਰਦਾ। ਉਹਨਾਂ ਨੇ ਕਿਹਾ ਵੀ ਅਸੀਂ ਕੰਪੀਟੀਸ਼ਨ ਕਰਨਾ ਵਾ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂਗਾ। ਤੇ ਬਾਕੀ ਤੁਹਾਨੂੰ ਆਓ ਵਿਖਾਲਦੇ ਆਂ ਵੀਡੀਓ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਚਲੋ ਆਓ ਵਿਖਾਲਦੇ ਆਂ ਤੁਹਾਨੂੰ ਏਕਮ ਤੇ ਸਰਤਾਜ ਦੀ ਇੱਕ ਫਨੀ ਜਿਹੀ ਵੀਡੀਓ, ਗੋਲ ਗੱਪਿਆਂ ਦੀ ਵੀਡੀਓ। ਆ ਜਾਓ।
ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।
ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਚੈਲੰਜ ਕਰਨ ਲੱਗੇ ਆ ਦੋਵੇਂ ਭਰਾ ਗੋਲ ਗੱਪਿਆਂ ਦਾ। ਉਹ ਕਹਿੰਦਾ ਵੀ ਮੈਂ ਵੱਧ ਖਾ ਜਾਊਂਗਾ ਥੋੜ੍ਹੇ ਟਾਈਮ 'ਚ, ਤੇ ਉਹ ਕਹਿੰਦਾ ਮੈਂ ਖਾ ਜਾਊਂਗਾ। ਅੱਗੇ ਹਾਲੇ ਕਿ ਇਹਨਾਂ ਖਾ ਵੀ ਲਏ ਆ। ਚਲੋ ਕੋਈ ਨਹੀਂ, ਹੁਣ ਸਾਨੂੰ ਚੇਤਾ ਹੀ ਹੁਣ ਆਇਆ ਵੀਡੀਓ ਬਣਾਉਣ ਦਾ। ਤੇ ਗੋਲ ਗੱਪੇ ਵੀ ਰੈਡੀ ਆ, ਆਲੂ ਰੈਡੀ, ਗੰਢੇ ਗੁੰਡੇ ਪਾ ਕੇ ਜੋ ਵੀ ਜਿਹੜੀ ਆ ਪਾਣੀ ਵੀ ਤਿਆਰ ਕਰਤਾ ਅਸੀਂ, ਚਟਨੀ ਜਿਹਨੂੰ ਕਹਿੰਦੇ। ਤੇ ਹੁਣ ਅਸੀਂ ਟਾਈਮਰ ਲਾਉਣਾ ਵਾ। ਤੇ ਪਹਿਲਾਂ ਏਕਮਜੀਤ ਸਿੰਘ ਤੁਸੀਂ। ਚਲੋ ਜੀ, ਟਾਈਮਰ ਲਾਉਣ ਲੱਗੇ ਜੀ। ਆਹ ਟਾਈਮਰ ਮੈਂ ਲਾ ਦੇਣ ਲੱਗਾ। ਇਹ 1, 2, 3। ਵੇਖੋ ਜੀ ਹੁਣ ਕਿੰਨੇ ਚਿਰ ਚ ਕਿੰਨੇ ਖਾਂਦਾ।
ਬਾਹਰ ਨੂੰ ਬੁੱਕ ਭਰ ਕੇ ਨਾ ਪਾਇਆ ਕਰ।
10 ਸੈਕਿੰਡ ਹੋ ਗਏ, 10 ਸੈਕਿੰਡ 'ਚ ਇੱਕ ਗੋਲ ਗੱਪਾ ਨਹੀਂ ਖਾਧਾ।
10 ਸੈਕਿੰਡ।
ਸਰਤਾਜ, ਹਸਾਉਣਾ ਨਹੀਂ, ਹਸਾਉਣਾ ਨਹੀਂ। ਖਾਓ, ਖਾਓ, ਖਾਓ। 23 ਸੈਕਿੰਡ ਹੋ ਗਏ ਆ ਜੀ, 23 ਸੈਕਿੰਡ। 23 ਸੈਕਿੰਡ ਹੋ ਗਏ ਆ।
ਤੇ ਦੂਜਾ ਗੋਲ ਗੱਪਾ ਖਾਵਾਂਗਾ।
35 ਸੈਕਿੰਡ ਹੋ ਗਏ ਆ ਜੀ। ਆਹ ਵੇਖੋ ਜੀ, 35 ਸੈਕਿੰਡ ਹੋ ਗਏ ਆ। ਤੇ ਚੈਲੰਜ ਲੱਗਦਾ ਏਕਮ ਨੂੰ ਮਹਿੰਗਾ ਹੀ ਪੈ ਜਾਣਾ। 2 ਮਿੰਟ ਦਾ ਟਾਈਮ ਆ।
30 ਸੈਕਿੰਡ।
ਹੱਸਣਾ ਨਹੀਂ ਸਰਤਾਜ। ਲਓ ਜੀ, 1 ਮਿੰਟ 'ਚ ਦੋ ਗੋਲ ਗੱਪੇ ਖਾ ਗਿਆ ਜੀ।
ਚਾਰ ਹੀ ਗੋਲ ਗੱਪੇ ਖਾਧੇ ਤਾਂ।
ਹੁਣ ਵੇਖੋ ਵੀ ਸਰਤਾਜ ਇਹਨੂੰ ਟੱਕਰ ਦਊਗਾ ਕਿ ਨਹੀਂ।
ਮੈਂ ਟੱਕਰ ਦੇ ਦਾਂਗੇ। ਟੱਕਰ ਹੀ ਟੱਕਰ ਹੀ।
ਐ ਨੂੰ ਵੇਖੋ, ਐ ਨੂੰ, ਪਰਾਂ ਨੂੰ ਨਹੀਂ ਜਾਣਾ।
ਪਰਾਂ ਨੂੰ ਮੈਂ ਟੱਕਰ।
ਸਰਤਾਜ, ਤੁਸੀਂ ਬਹਿ ਜਾਓ।
ਚਲੋ, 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 ਛੇਤੀ ਕਰੋ। ਇਹ ਜੀ ਆਹ ਚੌਥਾ ਗੋਲਗੱਪਾ ਤੇ 2 ਮਿੰਟ ਹੋ ਗਏ ਆ। ਤੇ ਚਲੋ ਇਹਨੂੰ ਅੱਧਾ ਮਿੰਟ ਵੱਧ ਦੇ ਦੇਣ, 2.5 ਤੇ ਰੋਕ ਦੇਣਾ ਜੀ ਅਸੀਂ। ਲਓ ਜੀ, 2.5 ਮਿੰਟ ਹੋ ਚੱਲੇ ਜੇ ਤੇ 2.5 ਹੋ ਗਏ, ਸਟਾਪ। ਏਕਮਜੀਤ ਸਿੰਘ ਨੇ ਪੰਜ ਗੋਲਗੱਪੇ ਖਾ ਲਏ ਆ ਤੇ ਟਾਈਮ ਹੋ ਗਿਆ ਸੀ 2.5 ਮਿੰਟ ਦਾ। ਹੁਣ ਅਗਲਾ ਚੈਲੰਜਰ ਸਰਤਾਜ। ਸਰਤਾਜ ਦਾ ਵੀ ਟਾਈਮਰ ਚਾਲੂ ਕਰ ਦੇਣ ਲੱਗੇ ਆਂ। ਰੈਡੀ?
ਰੈਡੀ।
ਰੈਡੀ, ਚਲੋ। 10 ਸੈਕਿੰਡ, ਤੂੰ ਵੀ ਇੱਕੋ ਹੀ ਖਾਣ ਲੱਗਾ ਵਾ। ਤੂੰ ਪੰਜ ਖਾ ਗਿਆ ਇਹ। ਏਕਮ, ਤੂੰ ਵੀ ਨਾਲ ਬਹਿ। अभी देखते हैं कौन कौन कैसे कैसे खाता है। ਦੂਜਾ ਗੋਲਗੱਪਾ, 20 ਸੈਕਿੰਡ।
ਆਲੂ ਤੇ ਭਰਨੇ ਵੀ।
ਕੋਈ ਗੱਲ ਨਹੀਂ, ਆਲੂਆਂ ਦੀ ਕੋਈ ਇਹ ਨਹੀਂ ਵਿੱਚ ਰੱਖਿਆ ਅਸੀਂ ਵੀ ਆਲੂ ਭਰਨੇ ਕਿ ਨਹੀਂ ਭਰਨੇ।
ਸੱਤ ਅੱਠ ਖਾਏ ਨੇ। 1 ਮਿੰਟ ਚ ਤਿੰਨ ਖਾਏ ਨੇ।
ਹੱਸਣਾ ਨਹੀਂ, ਹੱਸਣਾ ਨਹੀਂ, ਹੱਸਣਾ ਨਹੀਂ ਬਸ ਤੁਸੀਂ। ਟਾਈਮ ਇਹਦਾ ਹੋ ਗਿਆ 1 ਮਿੰਟ ਤੇ ਤਿੰਨ ਗੋਲਗੱਪੇ ਹੋ ਚੱਲੇ ਆ। ਤੂੰ ਪੰਜ ਖਾਧੇ ਆ 2.5 ਮਿੰਟਾਂ ਦੇ ਵਿੱਚ। ਲਓ ਜੀ, ਤਿੰਨ ਖਾ ਗਿਆ ਜੇ 1 ਮਿੰਟ ਦੇ ਵਿੱਚ ਵਿੱਚ। ਹੱਸਣਾ ਨਹੀਂ, ਹੱਸਣਾ ਨਹੀਂ ਤਾਜ, ਹੱਸਣਾ ਨਹੀਂ।
ਮੂੰਹ ਨਹੀਂ ਵੜਕੋ ਕਰ ਲਿਆ ਤਾਂ ਕਰਕੇ ਹੱਸਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੌਥਾ ਗੋਲਗੱਪਾ, 1.5 ਮਿੰਟ। ਚਲੋ, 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 ਹੱਸਣਾ ਨਹੀਂ। ਇਹ ਵੀ ਮੰਨਿਆ ਜਾਊਗਾ, ਇਹ ਵੀ ਮੰਨਿਆ ਜਾਊਗਾ ਗੋਲਗੱਪਾ। ਨਹੀਂ, ਇਹ ਕੋਈ ਥੋੜ੍ਹੀ ਗੱਲ ਆ ਭਾਈ, ਜਿੱਦਾਂ ਮਰਜ਼ੀ ਖਾਵੇ, ਹੁਣ ਟੁੱਟ ਗਿਆ, ਉਹਦਾ ਥੋੜ੍ਹਾ ਕਸੂਰ ਆ। 2 ਮਿੰਟ ਹੋ ਗਏ, ਪੰਜ ਗੋਲਗੱਪੇ। ਛੇਵਾਂ ਗੋਲਗੱਪਾ ਜੇ ਇਹ 2.5 ਮਿੰਟਾਂ 'ਚ ਖਾ ਗਿਆ ਛੇ ਗੋਲਗੱਪੇ ਤੇ ਫੇਰ ਜਿੱਤ ਗਿਆ।
ਨਹੀਂ, ਨਹੀਂ, ਜੇ ਅੱਧਾ ਵੀ ਰਹਿ ਗਿਆ ਤਾਂ ਵੀ ਹਾਰ ਜਾਣਾ।
ਅੱਧਾ ਕੁ ਰਹਿ ਗਿਆ ਅਜੇ, ਟਾਈਮ ਹੋਏ 2 ਮਿੰਟ ਹੋਏ ਪੂਰੇ। ਚੱਲ ਚੱਲ ਤਾਜ, ਜਿੱਤਣਾ ਵਾ, ਖਾ ਜਾ ਦਵਾ ਦਵ।
ਓਏ ਗੌਡ।
ਲਓ ਜੀ, ਜਿੱਤ ਗਿਆ ਜੇ। ਆਹ ਵੇਖ ਲਓ ਜੀ, ਉਹਨੇ ਦੋ ਜੋ ਖਾਧੇ। ਏਕਮਜੀਤ, ਤੇ ਤੂੰ ਕਿਉਂ ਹਾਰ ਗਿਆ ਬਈ? ਤੂੰ ਵੱਡਾ।
ਇੱਕ ਜਿਹੜਾ ਸੀ ਗੋਲਗੱਪਾ ਦਾ ਭੁਰ ਗਿਆ ਸੀ ਤਾਂ ਕਰਕੇ।
ਯਾਰ, ਮੈਂ ਭੁਰਿਆ ਨਹੀਂ ਸੀ, ਗਲਤੀ ਨਾਲ ਭੁਰ ਗਿਆ ਸੀ।
ਤੇ ਭੁਰ ਗਿਆ ਸੀ? ਤੇ ਹੁਣ ਜਿੱਤਿਆ ਕੌਣ ਤੁਹਾਡੇ ਚੋਂ?
ਮੈਂ ਜਿੱਤਿਆ।
ਕੌਣ ਜਿੱਤਿਆ ਏਕਮ?
ਮੈਂ ਜਿੱਤਿਆ।
ਤਾਜ ਜਿੱਤਿਆ। ਤੇ ਚਲੋ ਫੇਰ ਹੁਣ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਚਲੋ ਅਗਲੀ ਵੀਡੀਓ ਫੇਰ ਬਣਾਵਾਂਗੇ ਕਿਸੇ ਵਧੀਆ, ਹਨਾ। ਉਹ ਅਜੇ ਵੀ ਨਹੀਂ ਛੱਡਣ ਡਿਆ ਗੋਲਗੱਪੇ।